ਰਾਜ ਸਭਾ ਦੀ ਮੇਰੀ ਮੈਂਬਰਸ਼ਿਪ ਹੈਗੀ, ਇਹ ਪ੍ਰੋਫੈਸ਼ਨ ਨਹੀਂ ਹੈਗਾ ਜੀ।
ਓਕੇ।
ਇਹ ਇੱਕ ਜਜ਼ਬਾ ਹੈਗਾ ਤੇ ਇੱਕ ਰੱਬ ਵੱਲੋਂ ਦਿੱਤੀ ਇੱਕ ਬਖਸ਼ੀਸ਼ ਹੈਗਾ। ਉਹਨਾਂ ਨੇ ਸਾਰੇ ਇਸ ਤਰੀਕੇ ਦੇ ਸ਼ਬਦ ਵਰਤੇ ਕਿ ਜੀ ये हलवाई हैं, ये यूनिवर्सिटी बनाएंगे, पहले मिठाई बेचते थे, अब डिग्रियां बेचेंगे। ਨਹੀਂ, ਮੈਂ ਤੇ ਦੇਖੋ ਉਹ 100% ਗਲਤ ਹੈ, ਜਿਸ ਤੇ ਦੋ ਰਾਏ ਹੈ ਹੀ ਨਹੀਂ, ਨਾ ਸਾਡਾ ਕੋਈ ਕਬਜ਼ਾ ਹੈਗਾ। 1933 ਦੇ ਵਿੱਚ ਉਸ ਵੇਲੇ ਦੇ ਜਿਹੜੇ ਵੀ ਸ਼ਾਸਕ ਸੀ, ਉਹਨਾਂ ਨੇ ਗੁਰਦੁਆਰਾ ਸਿੰਘ ਸਭਾ ਸਾਹਿਬ ਜੀ ਨੂੰ ਜਿਹੜਾ ਪਿੰਡ ਹਰਦਾਸਪੁਰ ਦੇ ਵਿੱਚ ਦਿੱਤੀ ਸੀ, ਉਹ ਮਾਫੀ ਜ਼ਮੀਨ ਜਿਹੜੀ ਹੁੰਦੀ ਹੈਗੀ, ਉਹਨਾਂ ਦਾ ਕਬਜ਼ਾ 6 ਕਨਾਲ ਜਿਹੜੀ ਵੀ ਜਗ੍ਹਾ ਹੈਗੀ, 6 ਕਨਾਲ 19 ਮਰਲੇ, ਉਹ ਖੁਦ ਵਾਰੇ ਨੇ ਜਾਂ ਉਹਨਾਂ ਨੇ ਅੱਗੇ ਕਿਸੇ ਨੂੰ ਦਿੱਤੀ ਹੈਗੀ। ਸਾਡਾ ਉਹਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਜੀ।
ਕੀ ਕੋਈ ਆਮ ਗਰੀਬ ਘਰ ਦਾ Punjab ਦਾ ਬੱਚਾ ਸੋਚ ਸਕਦਾ ਹੈ ਕਿ ਤੁਹਾਡੇ ਯੂਨੀਵਰਸਿਟੀ ਵਿੱਚ ਪੜ੍ਹ ਸਕੇ ਤੇ ਇਸ ਤਰ੍ਹਾਂ ਦੀ ਵਧੀਆ ਜਾਂ ਕੁਆਲਿਟੀ ਐਜੂਕੇਸ਼ਨ ਹਾਸਲ ਕਰ ਸਕੇ?
ਇਸ ਦੇ ਵਿੱਚ ਵੀ ਦੋ ਇਸ਼ੂ ਹੈਗੇ ਨੇ। ਇੱਕ ਤਾਂ ਫੀਸ ਜੇ ਆਪਾਂ ਕੰਪੇਅਰ ਕਰਾਂਗੇ, ਹਮੇਸ਼ਾ ਜਿਹੜਾ ਫੀਸ ਔਰ ਪੈਕੇਜ ਦਾ ਇੱਕ ਹੁੰਦਾ ਜੀ, ਤੁਹਾਡੀ ਰਿਟਰਨ ਔਨ ਇਨਵੈਸਟਮੈਂਟ ਕੀ ਹੈਗੀ। ਜੇ ਤੁਹਾਨੂੰ ਲੱਖ ਰੁਪਏ ਦੀ ਫੀਸ ਹੈ, 4 ਸਾਲਾਂ ਦੇ ਵਿੱਚ, ਜੇ ਬੀਟੈਕ ਦਾ ਐਗਜ਼ਾਮਪਲ ਹੈ, 4 ਲੱਖ ਰੁਪਏ ਬੱਚੇ ਨੇ ਖਰਚਿਆ ਤੇ ਉਹਦੀ ਰਿਟਰਨ ਆਫ ਇਨਵੈਸਟਮੈਂਟ ਜਿਹੜਾ ਮੰਨਿਆ ਜਾਂਦਾ 4 ਲੱਖ ਰੁਪਏ ਪੈਕੇਜ ਹੋਣੀ ਚਾਹੀਦੀ ਹੈਗੀ। ਜੇ ਉਸ ਤੋਂ ਬਾਅਦ ਫੀਸ ਹੈ 2 ਲੱਖ ਦੀ ਹੈ ਤੇ 8 ਲੱਖ ਹੋਣੀ ਚਾਹੀਦੀ ਹੈ ਕਿ ਬਟ ਸਾਡੇ ਕੋਲ ਰੱਬ ਦੀ ਬਖਸ਼ਿਸ਼ ਨਾਲ ਜੋ ਵੀ ਫੀਸ ਹੈ, ਉਸ ਦਾ ਪੈਕੇਜ ਉਸ ਤੋਂ ਕਾਫੀ ਜ਼ਿਆਦਾ ਮਿਲ ਰਿਹਾ ਹੈਗਾ। ਸਾਡੇ ਇੱਥੇ ਜਿਹੜੇ ਵੀ ਅੱਛੇ ਬੱਚੇ ਨੇ, ਉਹਨਾਂ ਨੂੰ ਅਸੀਂ ਭਰ ਭਰ ਕੇ ਸਕਾਲਰਸ਼ਿਪ ਦਿੰਦੇ ਹਾਂ। ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਐਂਡ ਤੁਹਾਡੇ BBC ਦੇ ਮਾਧਿਅਮ ਦੇ ਥਰੂ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਹਰ ਸਾਲ, ਹਰ ਸਾਲ 100 ਕਰੋੜ ਤੋਂ ਉੱਪਰ ਦੀ ਸਕਾਲਰਸ਼ਿਪ ਆਪਣੇ ਬੱਚਿਆਂ ਨੂੰ ਦਿੰਦੇ ਹਾਂ।
ਕਿੱਥੋਂ ਸ਼ੁਰੂਆਤ ਕੀਤੀ, ਤੁਹਾਡੀ ਐਜੂਕੇਸ਼ਨ ਕੀ ਰਹੀ, ਇਹ ਅਸੀਂ ਇੱਕ ਵਾਰੀ ਜਾਣਨਾ ਚਾਹੁੰਦੇ ਹਾਂ।
ਮੇਰੇ ਫਾਦਰ ਸਾਹਿਬ, ਮੇਰੇ ਮਦਰ ਹੁਣ ਨਹੀਂ ਹੈਗੇ ਇਸ ਦੁਨੀਆ ਦੇ ਵਿੱਚ। ਉਹ ਰਾਜਸਥਾਨ ਤੋਂ ਸੀ ਜੀ। ਮੇਰੇ ਫਾਦਰ ਸਾਹਿਬ ਜੈਪੁਰ ਤੋਂ ਔਰ ਮੇਰੀ ਮਦਰ ਵਿਰਾਟ ਨਗਰ, ਜਿਹੜਾ ਤੁਸੀਂ ਮਹਾਭਾਰਤ ਚ ਸੁਣਦੇ ਹੋ, ਉਧਰ ਤੋਂ ਜੈਨ ਫੈਮਿਲੀ ਤੋਂ ਸੀ। ਔਰ ਜਿਸ ਵੇਲੇ ਭਾਰਤ ਦਾ ਬਟਵਾਰਾ ਹੋਇਆ, ਉਸ ਵੇਲੇ ਕਿਉਂਕਿ ਉਹ ਅਸੀਂ ਡਿਫੈਂਸ ਕੰਟਰੈਕਟਰ ਸੀ, ਸਿਆਲਕੋਟ ਪਾਕਿਸਤਾਨ 'ਚ ਸੀ, ਉਧਰੋਂ ਉੱਜੜ ਕੇ ਉਹ ਜਲੰਧਰ ਕੰਟੋਨਮੈਂਟ ਦੇ ਵਿੱਚ ਆ ਗਏ।
ਤੇ ਡਿਫੈਂਸ ਦਾ ਕੰਟਰੈਕਟਰਸ਼ਿਪ ਦਾ ਬਿਜ਼ਨਸ ਕਰਦੇ ਰਹੇ। ਔਰ ਉਹਨਾਂ ਨੂੰ 1961 ਦੇ ਵਿੱਚ ਥੋੜ੍ਹੀ ਮਿਸਅੰਡਰਸਟੈਂਡਿੰਗ ਹੋ ਗਈ ਕੁਝ ਅਫਸਰਾਂ ਨਾਲ, ਡਿਫੈਂਸ ਦੇ ਅਫਸਰਾਂ ਨਾਲ, ਤੇ ਉਹਨਾਂ ਨੇ ਉਹ ਛੱਡ ਕੇ ਇੱਕ ਸਿਵਲ ਦੇ ਵਿੱਚ ਮਿਠਾਈ ਦਾ ਬਿਜ਼ਨਸ ਸ਼ੁਰੂ ਕੀਤਾ। ਔਰ ਉਸ ਵੇਲੇ ਪੈਸਾ ਨਹੀਂ ਸੀ ਉਹਨਾਂ ਦੇ ਕੋਲ। ਉਹਨਾਂ ਨੇ ਆਪਣੇ ਇੱਕ ਪੁਰਾਣੇ ਕਰਨਲ ਆਫੀਸਰ ਤੋਂ 500 ਰੁਪਏ ਦਾ ਕਰਜ਼ ਲੈ ਕੇ ਉਹ ਜਲੰਧਰ ਕੰਟੋਨਮੈਂਟ ਦੇ ਵਿੱਚ ਕਿਰਾਏ ਦੀ ਜਗ੍ਹਾ ਲੈ ਕੇ ਇੱਕ ਪਹਿਲੀ ਮਿਠਾਈ ਦੀ ਦੁਕਾਨ ਖੋਲ੍ਹੀ।
ਤੇ ਲਵਲੀ ਨਾਮ ਦੇ ਪਿੱਛੇ ਵੀ ਕੋਈ ਕਹਾਣੀ ਹੈ?
ਲਵਲੀ ਨਾਮ ਵਿੱਚ ਵੀ ਬਿਲਕੁਲ ਕਹਾਣੀ ਹੈ ਜੀ, ਕਿਉਂਕਿ ਮੇਰੇ ਫਾਦਰ ਸਾਹਿਬ, ਜਿਵੇਂ ਕਿ ਮੈਂ ਦੱਸਿਆ, ਡਿਫੈਂਸ ਕੰਟਰੈਕਟਰ ਸੀ ਤੇ ਉਹਨਾਂ ਦੇ ਡਿਫੈਂਸ ਆਫੀਸਰ ਨਾਲ ਰਿਲੇਸ਼ਨਸ ਵੀ ਅੱਛੇ ਸੀ। ਆਫ ਕੋਰਸ ਇੱਕ ਖਰਾਬ ਵੀ ਜ਼ਰੂਰ ਹੋਇਆ। ਤੇ ਉਸ ਵੇਲੇ ਜਨਰਲ ਚੌਧਰੀ ਹੁੰਦੇ ਸੀ ਜੀ, He was like godfather to my father. ਤੇ ਮੇਰੇ ਫਾਦਰ ਸਾਹਿਬ ਉਹਨੂੰ ਗਏ, ਜੀ ਮੈਂ ਮਿਠਾਈ ਦਾ ਕੰਮ ਕਰ ਰਿਹਾ ਹੈਗਾ ਤੇ ਮੈਂ ਦੱਸੋ ਕੀ ਨਾਂ ਰੱਖਾਂ? ਤੇ ਸ਼ਾਇਦ ਉਸ ਵੇਲੇ ਉਹਨਾਂ ਦੀ ਬੇਟੀ ਜਾਂ ਪੋਤੀ ਗੁਜ਼ਰ ਰਹੀ ਸੀ, ਉਹਦਾ ਨਾਂ ਲਵਲੀ ਸੀ, ਤੇ ਉਹਨਾਂ ਨੇ ਉੱਦਾਂ ਹੀ ਪੁਕਾਰਿਆ, "ਲਵਲੀ, ਇੱਧਰ ਹੋ ਜਾ।" ਤੇ then he said to my father, ਮੇਰੇ ਫਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਨਾਮ ਲਵਲੀ ਰੱਖ ਲਓ ਜੀ। ਤੇ ਉਹ ਇਸ ਤਰੀਕੇ ਨਾਲ ਲਵਲੀ ਸਵੀਟਸ ਨਾਮ ਇਹ ਬਣਿਆ ਹੈਗਾ, ਜਨਰਲ ਸਾਹਿਬ ਦਾ ਦਿੱਤਾ ਨਾਂ, ਜਨਰਲ ਚੌਧਰੀ ਸਾਹਿਬ।
ਤੇ ਉਸ ਤੋਂ ਬਾਅਦ ਤੁਹਾਡੀ ਐਜੂਕੇਸ਼ਨ ਕਿਵੇਂ ਰਹੀ?
ਹਾਂਜੀ, ਉਹਦੇ ਬਾਅਦ ਮੇਰੀ ਪ੍ਰਾਇਮਰੀ ਐਜੂਕੇਸ਼ਨ ਜਾਂ ਸਕੂਲ ਐਜੂਕੇਸ਼ਨ ਤੇ ਸਰਕਾਰੀ ਸਕੂਲ ਤੋਂ ਰਹੀ ਜੀ। ਉਹ ਮੇਰੇ ਖਿਆਲ 10 ਕੁ ਪੈਸੇ ਫੀਸ ਹੁੰਦੀ ਸੀ ਜੀ, ਔਰ ਅਸੀਂ ਉਹ ਟਾਟ ਘਰੋਂ ਹੀ ਲੈ ਕੇ ਜਾਂਦੇ ਸੀ, ਤੇ 10ਵੀਂ ਉੱਥੇ ਰਹੀ। ਫਿਰ ਗ੍ਰੈਜੂਏਸ਼ਨ ਮੇਰੀ ਡੀਏਵੀ ਕਾਲਜ ਤੋਂ ਰਹੀ। ਉਹਦੇ ਬਾਅਦ ਲਾਅ ਕੀਤੀ ਜੀ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ।
ਜੇਕਰ ਹੁਣ ਅਸੀਂ ਸਿਆਸਤ ਦੀ ਗੱਲ ਕਰੀਏ, ਸਿਆਸਤ ਤੇ ਆ ਜਾਈਏ, ਤੇ ਤੁਸੀਂ ਰਾਜ ਸਭਾ ਦੇ ਮੈਂਬਰ ਵਜੋਂ ਆਮ ਆਦਮੀ ਪਾਰਟੀ ਵਜੋਂ ਚੁਣ ਕੇ ਆਏ ਹੋ, ਤੇ ਤੁਸੀਂ ਚੋਣਾਂ ਦਾ ਰਾਹ ਕਿਉਂ ਨਹੀਂ ਚੁਣਿਆ, ਰਾਜ ਸਭਾ ਕਿਉਂ ਚੁਣਿਆ ਆਉਣ ਦਾ?
ਮੇਰੇ ਖਿਆਲ ਜੀ ਤੁਸੀਂ ਮੇਰੇ ਪ੍ਰੋਫਾਈਲ ਤੋਂ ਜੱਜ ਹੀ ਕਰ ਰਹੇ ਹੋ ਕਿ ਅਸੀਂ ਸ਼ਾਇਦ ਉਸ ਤਰੀਕੇ ਨਾਲ ਨਹੀਂ ਬਣੇ ਹੈਗੇ ਕਿ ਅਸੀਂ ਹਾਂ, ਅਸੀਂ ਕਿ ਇਲੈਕਸ਼ਨ ਮੋਡ ਵਾਲੇ 'ਚ ਨਹੀਂ ਹੈਗੇ।
ਹਾਂ, ਨਹੀਂ, ਮੈਂ ਜੱਜ ਕੁਛ ਨਹੀਂ ਕਰ ਰਿਹਾ, ਬਸ ਮੇਰਾ ਦਿਮਾਗ ਵਿੱਚ ਆਇਆ।
ਔਰ ਆਮ ਆਦਮੀ ਪਾਰਟੀ Punjab 'ਚ ਆਈ ਔਰ ਉਹਨਾਂ ਨੇ 92 ਸੀਟਾਂ ਜਿੱਤੀਆਂ, ਤੇ ਉਹ ਉਹਨਾਂ ਨੇ ਫਿਰ ਅਪਰੋਚ ਕੀਤਾ ਕਿ ਅਸੀਂ ਤੁਹਾਨੂੰ ਰਾਜ ਸਭਾ 'ਚ ਭੇਜਣਾ ਚਾਹੁੰਦੇ ਹੈਗੇ। ਤੇ ਸਾਨੂੰ ਹੈਰਾਨੀ ਵੀ ਹੋਈ ਵੀ ਕਿਉਂ, ਬੜੇ ਲੋਕੀ ਹੈਗੇ ਨੇ ਜਿਹੜੇ ਰਾਜ ਸਭਾ 'ਚ ਜਾਣਾ ਚਾਹੁੰਦੇ ਹੈਗੇ ਨੇ। ਫਿਰ ਉਹਨਾਂ ਨੇ ਦੱਸਿਆ ਜੀ ਕਿ ਅਸੀਂ ਚਾਹੁੰਦੇ ਹਾਂ ਜੀ ਥੋੜ੍ਹੇ ਪੜ੍ਹੇ ਲਿਖੇ ਜਿਹੜੇ ਲੋਕਲ ਸਟੇਟ ਦੇ ਵਿੱਚ ਇਨਫਲੂਐਂਸਰ ਹੈਗੇ ਨੇ, ਜੋ ਉਹਨਾਂ ਨੂੰ ਲੱਗਿਆ ਜਿਹੜਾ, I don't know ਕਿਉਂ, ਔਰ ਅੱਛਾ ਕੰਮ ਕਰ ਰਹੇ ਨੇ ਸੁਸਾਇਟੀ ਦੇ ਪ੍ਰਤੀ, ਐਜੂਕੇਸ਼ਨ ਸੈਕਟਰ 'ਚ ਵੀ ਕਰ ਰਹੇ ਨੇ, ਬਿਜ਼ਨਸ ਸੈਕਟਰ 'ਚ ਵੀ ਕਰ ਰਹੇ ਹੈਗੇ ਨੇ, ਗੁੱਡਵਿਲ ਔਰ ਰੈਪੂਟੇਸ਼ਨ ਵੀ ਵਧੀਆ ਠੀਕ ਠਾਕ ਹੈਗੀ ਔਰ ਲੋਕੀ ਪਿਆਰ ਕਰਦੇ ਹੈਗੇ ਨੇ, ਤੇ ਤੁਹਾਨੂੰ ਭੇਜਿਆ ਜਾਏ। ਤੇ ਫਿਰ ਦੇਖੋ ਜੀ, ਇੱਦਾਂ ਦੀ ਫਿਰ ਕੋਈ ਇੱਦਾਂ ਦੀ ਆਫਰ ਹੋਵੇ ਤੇ ਬੰਦੇ ਨੂੰ ਚੰਗਾ ਲੱਗਦਾ ਹੈਗਾ।
ਕਿਸੇ ਖਾਸ ਪਾਰਟੀ ਵਿੱਚ ਝੁਕਾਅ ਤੁਹਾਡੇ ਬਿਜ਼ਨਸ ਹਾਊਸ ਕਹੀਏ ਜਾਂ ਤੁਹਾਡੇ ਉਸ ਤੋਂ ਬਾਅਦ ਐਜ਼ ਐਜੂਕੇਸ਼ਨਿਸਟ ਕਹੀਏ, ਕਿਸੇ ਵੱਲ ਨਹੀਂ ਰਿਹਾ। ਫਿਰ ਆਮ ਆਦਮੀ ਪਾਰਟੀ ਨਾਲ ਤੁਸੀਂ ਆਪਣੇ ਵੱਲੋਂ, ਉਹਨਾਂ ਦੇ ਵੱਲੋਂ ਤਾਂ ਆਫਰ ਆਇਆ, ਪਰ ਤੁਸੀਂ ਆਮ ਆਦਮੀ ਪਾਰਟੀ ਨੂੰ ਕਿਉਂ ਚੂਜ਼ ਕੀਤਾ?
ਜਿਸ ਤੋਂ ਆਫਰ ਆਏਗਾ ਉਸ ਨੂੰ ਚੂਜ਼ ਕਰੋਗੇ ਨਾ।
ਅੱਛਾ, ਤਾਂ ਯਾਨੀ ਅਗਰ ਆਫਰ ਕਿਸੇ ਹੋਰ ਪਾਰਟੀ ਤੋਂ ਆਇਆ ਹੁੰਦਾ?
ਨਹੀਂ, ਦੇਖੋ, ਚਲੋ ਇਹ ਤਾਂ ਮਜ਼ਾਕ ਦੀ ਗੱਲ ਹੋ ਗਈ, but there was resistance initial, ਸਾਡੇ ਵੱਲੋਂ ਰੈਸਿਸਟੈਂਸ ਆਈ ਕਿ ਨਹੀਂ, ਅਸੀਂ ਨਹੀਂ ਚਾਹੁੰਦੇ ਹੈਗੇ।
ਹਾਂ।
ਫਿਰ ਉਹਨਾਂ ਨੇ ਥੋੜ੍ਹਾ ਜ਼ਿਆਦਾ ਜ਼ੋਰ ਪਾਇਆ, ਨਹੀਂ ਜੀ, ਅਸੀਂ ਚਾਹੁੰਦੇ ਹਾਂ ਤੁਸੀਂ ਜਾਓ ਔਰ ਤੁਸੀਂ ਇੱਥੇ ਆ ਵਧੀਆ ਕੀਤਾ, ਹੁਣ ਤੁਸੀਂ ਇੱਧਰ ਆ ਕੇ Punjab ਦੀ ਨੈਸ਼ਨਲ ਲੈਵਲ 'ਤੇ ਮੁੱਦੇ ਚੁੱਕੋ, Punjab ਨੂੰ ਉੱਪਰ ਲਿਜਾਣ ਦੇ ਵਿੱਚ ਤੁਸੀਂ ਜਿਹੜਾ ਪਹਿਲਾਂ ਯੋਗਦਾਨ ਪਾਇਆ ਬਿਜ਼ਨਸ ਦੇ ਵਿੱਚ, ਫਿਰ ਐਜੂਕੇਸ਼ਨ ਦੇ ਵਿੱਚ, ਤੁਸੀਂ ਹੁਣ ਇੱਧਰ ਵੀ ਪਾਓ।
ਜਦੋਂ ਤੁਸੀਂ ਚੁਣੇ ਗਏ ਰਾਜ ਸਭਾ ਵਾਸਤੇ, ਜਦ ਤੁਹਾਡਾ ਨਾਮ ਅਨਾਉਂਸ ਹੋਇਆ ਤੇ ਉਸ ਵੇਲੇ ਸਿਆਸੀ ਗਲਿਆਰਿਆਂ ਵਿੱਚ, ਸੋਸ਼ਲ ਮੀਡੀਆ ਤੇ ਵੀ ਇਹ ਗੱਲ ਉਸ ਵੇਲੇ ਉੱਠੀ ਕਿ ਆਮ ਆਦਮੀ ਪਾਰਟੀ ਨੇ ਇੱਕ ਵੱਡੇ ਇੱਕ ਬਿਜ਼ਨਸ ਵਪਾਰਕ ਪਿਛੋਕੜ ਵਾਲੇ ਤੇ ਕੀ ਕਹਿੰਦੇ ਨੇ ਜਿਹਦਾ ਪੈਸੇ ਦਾ ਵੀ ਵੱਡਾ ਰਸੂਖ ਹੈ, ਉਸ ਨੂੰ ਐਜ਼ ਅ ਰਾਜ ਸਭਾ ਵਿੱਚ ਭੇਜਿਆ ਹੈ। ਤੇ ਇਸ ਬਾਰੇ ਤੁਸੀਂ ਕੀ ਸੋਚਦੇ ਹੋ?
ਮੈਨੂੰ ਨਹੀਂ ਪਤਾ ਇਹ ਕੁਐਸਚਨ ਤੁਸੀਂ ਕਿਉਂ ਕਰ ਰਹੇ ਹੈਗੇ। ਦੇਖੋ, ਗੱਲਾਂ ਤੇ ਹੁੰਦੀਆਂ ਨੇ ਜੀ। ਕੁਝ ਜਦ ਵੀ ਤੁਸੀਂ ਕੁਝ ਹਾਸਿਲ ਕਰਦੇ ਹੋ, ਕੁਝ ਲੋਕਾਂ ਨੂੰ ਅੱਛਾ ਲੱਗਦਾ, ਕੁਝ ਲੋਕਾਂ ਨੂੰ ਬੁਰਾ ਲੱਗਦਾ। ਜਿਹੜੇ ਤੁਹਾਡੇ ਮਿੱਤਰ ਹੁੰਦੇ ਨੇ ਉਹਨਾਂ ਨੂੰ ਅੱਛਾ ਲੱਗਦਾ, ਕੁਝ ਲੋਕੀ ਕੰਫਰਟੇਬਲ ਨਹੀਂ ਲੱਗਦਾ ਹੈਗਾ। ਇਹ ਗੱਲਾਂ ਤੇ ਨਾ ਅਸੀਂ ਸ਼ੁਰੂ ਤੋਂ ਫੇਸ ਕਰਦੇ ਆ ਰਹੇ ਹੈਗੇ। ਮੈਂ ਤੁਹਾਨੂੰ ਇੱਕ ਤੁਸੀਂ ਕੁਐਸਚਨ ਰੇਜ਼ ਕੀਤਾ ਹੈ, ਜਿਸ ਵੇਲੇ ਅਸੀਂ ਯੂਨੀਵਰਸਿਟੀ ਬਣਾਈ 2005 ਦੇ ਵਿੱਚ, ਯੂਨੀਵਰਸਿਟੀ ਬਣਨ ਦਾ ਬਿੱਲ Punjab ਲੈਜਿਸਲੇਟਿਵ ਅਸੈਂਬਲੀ 'ਚੋਂ ਗਿਆ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਕਾਂਗਰਸ ਦੀ ਸਰਕਾਰ ਸੀ। ਇੱਕ ਨਵਾਂ ਉਪਰਾਲਾ ਸੀ, ਕਿਉਂਕਿ ਦੇਸ਼ ਦੇ ਵਿੱਚ by law university private sector ਲਈ ਬਣਾਉਣਾ ਪ੍ਰੀਸੀਡੈਂਟ ਨਹੀਂ ਸੀ, ਇੱਕ ਉਹਦਾ ਕੋਈ ਪ੍ਰੀਸੀਡੈਂਸ ਨਹੀਂ ਸੀ ਉਸ ਵੇਲੇ। ਪਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਸਟੈਂਡ ਲੈ ਕੇ ਉਹ ਬਣਾਈ ਔਰ ਅਸੈਂਬਲੀ ਦੇ ਵਿੱਚ ਕਾਂਗਰਸ ਨੇ ਸਪੋਰਟ ਕੀਤਾ ਉਸ ਵੇਲੇ ਦੇ, ਉਸ ਵੇਲੇ ਅਕਾਲੀ ਦਲ ਓਪੋਜੀਸ਼ਨ ਪਾਰਟੀ ਨੇ ਸਪੋਰਟ ਕੀਤਾ, ਬੀਜੇਪੀ ਓਪੋਜੀਸ਼ਨ ਪਾਰਟੀ ਨੇ ਸਪੋਰਟ ਕੀਤਾ, ਬਟ ਕਾਂਗਰਸ ਦੇ ਆਪਣੇ ਇੱਕ ਐਮਐਲਏ ਸਾਹਿਬ ਨੇ ਵਿਰੋਧ ਕੀਤਾ। ਉਹਨਾਂ ਨੇ ਸਾਰੇ ਇਸ ਤਰੀਕੇ ਦੇ ਸ਼ਬਦ ਵਰਤੇ कि जी ये हलवाई हैं, ये यूनिवर्सिटी बनाएंगे, पहले मिठाई बेचते थे अब डिग्रियां बेचेंगे, ये आप क्यों दे रहे हैं, कुछ इसमें ऐसा है वैसा है, सारी बातें उन्होंने की, ये फेल हो जाएंगे, ये सारा कुछ जो भी है। तो लेकिन कैप्टन वहाँ की सरकार ने स्टैंड लिया और बिल पास हुआ। अब जब भी आप कुछ ऐसा डिफरेंट काम करते हैं जो कि थोड़ा सा हटके होता है, तो उसमें ये शब्द तो आते हैं, कोई भी करे, मैं या कोई भी करे। और हमें लगता है कि जो इस तरीके की विरोधता होती है या इस तरीके के आते हैं, ये आपको और मोटिवेट करते हैं, आपको और एनर्जी देते हैं कि यार ये बात कही है, अब मुझे साबित करना है अपने काम से मुझे अपने काम से साबित करना है कि ये बात गलत है और आने वाले कुछ सालों में लोग कहेंगे कि गलत थी और ये हमने एजुकेशन में साबित करके दिखाया।
ਅੱਛਾ, Punjab ਦੇ ਕਈ ਭਖਦੇ ਮੁੱਦੇ ਹੈਗੇ ਨੇ ਆਪਾਂ, ਜਿਸ ਤਰ੍ਹਾਂ ਪਾਣੀਆਂ ਦਾ ਮੁੱਦਾ ਹੈ, SYL ਦਾ ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਹੈ, Punjab ਯੂਨੀਵਰਸਿਟੀ ਦਾ ਮੁੱਦਾ ਹੈ, ਕਿਉਂਕਿ ਤੁਸੀਂ ਯੂਨੀਵਰਸਿਟੀ ਨਾਲ ਜੁੜੇ ਰਹੇ ਹੋ। ਤੁਹਾਡਾ ਉਸ ਬਾਰੇ ਕੀ ਸਟੈਂਡ ਹੈ ਇਹਨਾਂ ਮੁੱਦਿਆਂ ਬਾਰੇ, ਅਗਰ ਅਸੀਂ ਗੱਲ ਕਰੀਏ ਤਾਂ?
देखिए, इसमें तो वही स्टैंड होगा ਮੇਰਾ।
Punjabi ਚ ਆਪਾਂ ਗੱਲ ਕਰ ਲਈਏ।
ਭਾਈ ਸਾਹਿਬ, ਮੇਰਾ ਇਹਦੇ ਵਿੱਚ ਉਹੀ ਸਟੈਂਡ ਹੋਏਗਾ ਜਿਹੜਾ ਸਾਡਾ Punjab ਸਰਕਾਰ ਦਾ ਹੋਏਗਾ। ਇੱਕ ਗੱਲ ਤੇ ਬਿਲਕੁਲ ਸਪਸ਼ਟ ਹੈ ਜੀ, ਜਿਸ ਪਾਰਟੀ ਦੀ ਸਰਕਾਰ ਹੈ Punjab, ਮੇਰਾ ਸਟੈਂਡ ਵੀ ਉਹੀ ਹੋਏਗਾ, ਕਿਉਂਕਿ ਉਹਨਾਂ ਦਾ ਸਟੈਂਡ ਵੀ ਸਹੀ ਹੈ। ਇਹ ਤੇ ਸਾਰੇ ਪੰਜਾਬੀਆਂ ਲਈ, ਜੇ ਪਾਣੀ Punjab ਦਾ ਪਹਿਲਾਂ ਤਾਂ Punjab ਨੂੰ ਮਿਲਣਾ ਚਾਹੀਦਾ ਹੈਗਾ, ਇਸ 'ਚ ਕੋਈ ਦੋ ਰਾਏ ਹੋ ਹੀ ਨਹੀਂ ਸਕਦੀ। ਚੰਡੀਗੜ੍ਹ Punjab ਦਾ ਰਾਈਟ ਹੈ, ਪਿਛਲੀਆਂ ਸਰਕਾਰਾਂ ਨੇ ਦੇਣ ਦੀ ਕੋਸ਼ਿਸ਼ ਵੀ ਕੀਤੀ, ਨਹੀਂ ਹੋ ਪਾਇਆ। ਅਸੀਂ ਨਵੀਂ ਭਾਰਤ ਸਰਕਾਰ ਨੂੰ ਲਗਾਤਾਰ ਨਿਵੇਦਨ ਕਰਦੇ ਰਵਾਂਗੇ ਕਿ ਚੰਡੀਗੜ੍ਹ Punjab ਨੂੰ ਦਿੱਤਾ ਜਾਏ। Punjab ਯੂਨੀਵਰਸਿਟੀ Punjab ਦੇ ਨਾਂ ਤੋਂ ਬਣੀ ਹੈ, ਜੁਆਇੰਟ Punjab ਦੇ ਵਿੱਚ ਵੀ ਸੀ, ਪਾਕਿਸਤਾਨ ਸੀ ਉਸ ਵੇਲੇ ਵੀ ਸੀ, ਉਹ ਯੂਨੀਵਰਸਿਟੀ 'ਚ Punjab ਦਾ ਹੱਕ ਹੈ। ਅੱਜ Punjab ਦੇ ਲਈ ਜੋ ਉਹਦੇ ਐਫੀਲੀਏਟਿਡ ਕਾਲਜ ਨੇ ਸਿਰਫ Punjab ਦੇ ਵਿੱਚ, ਬਾਕੀ ਕਿਸੇ ਸਟੇਟ ਦੇ ਵਿੱਚ ਨਹੀਂ ਹੈਗੇ ਨੇ।
ਤੁਸੀਂ ਕਦੇ ਵੀ ਚੋਣਾਂ ਲੜਨਾ ਚਾਹੋਗੇ?
ਦੇਖੋ, ਅੱਜ ਦੇ ਦਿਨ ਤੇ ਮੈਂ ਇਸ ਤੇ ਨਹੀਂ ਕੋਈ ਜਵਾਬ ਦੇ ਪਾਵਾਂਗਾ, ਤੁਸੀਂ ਅੱਜ ਪੁੱਛੋਗੇ ਤੇ ਨਹੀਂ।
ਅੱਛਾ।
ਬਾਕੀ ਲਾਈਫ ਦਾ ਦੇਖੋ ਪਤਾ ਨਹੀਂ ਹੁੰਦਾ, ਮੈਂ 10 ਸਾਲ ਬਾਅਦ ਕੀ ਹੋਣਾ, 15 ਸਾਲ ਬਾਅਦ ਕੀ ਹੋਣਾ, ਉਹਦੇ ਬਾਰੇ ਅੱਜ ਤੋਂ ਤੁਸੀਂ ਮੈਨੂੰ 6 ਮਹੀਨੇ ਪਹਿਲਾਂ ਪੁੱਛਦੇ ਪੋਲੀਟਿਕਸ 'ਚ ਆਓਗੇ, ਮੈਂ ਕਹਿੰਦਾ ਨਹੀਂ।
ਤੇ ਤੁਹਾਡੇ ਜਦ ਹੋਇਆ ਸੀ ਜਾਣਾ ਸੀ ਤੇ ਘਰ ਵਿੱਚ ਇਸ ਬਾਰੇ ਚਰਚਾ ਹੋਈ ਸੀ ਕਿ ਅਚਾਨਕ ਜਦ ਤੁਹਾਡੇ ਕੋਲ ਆਫਰ ਆਇਆ ਸੀ?
ਨਹੀਂ, ਬਿਲਕੁਲ ਚਰਚਾ ਹੋਈ ਜੀ। ਇੱਕ ਜੇ ਇੰਨਾ ਵੱਡਾ ਕੋਈ ਫੈਸਲਾ ਹੈਗਾ ਤੇ ਪੂਰੇ ਪਰਿਵਾਰ ਨਾਲ ਅਸੀਂ ਬੈਠ ਕੇ, ਮੇਰੇ ਦੋ ਵੱਡੇ ਬ੍ਰਦਰ ਹੈਗੇ ਨੇ, ਬਾਕੀ ਸਾਡੀ ਐਕਸਟੈਂਡਡ ਫੈਮਿਲੀ, ਅਸੀਂ ਇਕੱਠੇ ਰਹਿੰਦੇ ਹੈਗੇ, 23 ਫੈਮਿਲੀ ਦੇ ਮੈਂਬਰ, ਮੇਰੇ ਬੇਟਾ ਬੇਟੀ ਨੇ, ਵਾਈਫ ਹੈ, ਮੇਰੇ ਨੈਫਿਊਜ਼ ਹੈਗੇ ਨੇ।
ਤੇ ਇਸ ਖਬਰ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਮੈਨੂੰ ਲੱਗਦਾ ਬੜੀ ਛੋਟੀ ਗੱਲ ਹੈ ਔਰ BBC ਦੇ ਲੈਵਲ ਦੀ ਗੱਲ ਹੈ ਨਹੀਂ ਇਹ।
ਪਰ ਚਰਚਾ ਹੋ ਰਹੀ ਹੈ ਇਸ ਬਾਰੇ ਵੀ।
ਇਹ ਹਾਂ, ਹੋ ਰਹੀ ਹੈ। ਇਹਦੇ ਜਵਾਬ ਸਾਡੇ ਜਿਹੜੇ ਮੀਡੀਆ ਹੈੱਡ ਹੈਗੇ ਨੇ, ਉਹ ਆਲਰੇਡੀ ਪਰਸੋਂ ਜਾਂ ਕੱਲ੍ਹ ਦੇ ਚੁੱਕੇ ਹੈਗੇ ਨੇ, ਬੜਾ ਡਿਟੇਲ ਦੇ ਵਿੱਚ ਸਾਰੇ ਡਾਕੂਮੈਂਟਸ ਦਿਖਾ ਕੇ ਕਿ ਇਹ ਗਲਤ ਚੀਜ਼ ਨਿਕਲ ਕੇ ਆਈ ਹੈਗੀ ਔਰ ਮੇਰੇ ਖਿਆਲ ਸਾਰਿਆਂ ਨੂੰ ਕਨਵਿੰਸਡ ਹੈ ਕਿ ਮੈਂ ਇਸ ਲੈਵਲ ਤੇ ਬੋਲਾਂ, ਮੇਰੇ ਖਿਆਲ ਛੋਟੀ ਗੱਲ ਲੱਗੇਗੀ।
ਹਾਂ, ਫਿਰ ਵੀ ਕਿਉਂਕਿ ਤੁਸੀਂ ਉਸ ਯੂਨੀਵਰਸਿਟੀ ਦੇ ਫਾਊਂਡਰ ਚਾਂਸਲਰ ਹੋ ਤਾਂ।
ਨਹੀਂ, ਮੈਂ ਤੇ ਦੇਖੋ ਉਹ 100% ਗਲਤ ਹੈ, ਜਿਸ ਤੇ ਦੋ ਰਾਏ ਹੈ ਹੀ ਨਹੀਂ, ਨਾ ਸਾਡਾ ਕੋਈ ਕਬਜ਼ਾ ਹੈਗਾ। 1933 ਦੇ ਵਿੱਚ ਉਸ ਵੇਲੇ ਦੇ ਜਿਹੜੇ ਵੀ ਸ਼ਾਸਕ ਸੀ, ਉਹਨਾਂ ਨੇ ਗੁਰਦੁਆਰਾ ਸਿੰਘ ਸਭਾ ਸਾਹਿਬ ਜੀ ਨੂੰ ਜਿਹੜਾ ਪਿੰਡ ਹਰਦਾਸਪੁਰ ਦੇ ਵਿੱਚ ਦਿੱਤੀ ਸੀ ਉਹ ਮਾਫੀ ਜ਼ਮੀਨ ਜਿਹੜੀ ਹੁੰਦੀ ਹੈਗੀ, ਉਹਨਾਂ ਦਾ ਕਬਜ਼ਾ 6 ਕਨਾਲ ਜਿਹੜੀ ਵੀ ਜਗ੍ਹਾ ਹੈਗੀ, 6 ਕਨਾਲ 19 ਮਰਲੇ, ਉਹ ਖੁਦ ਬਾਰੇ ਨੇ ਜਾਂ ਉਹਨਾਂ ਨੇ ਅੱਗੇ ਕਿਸੇ ਨੂੰ ਦਿੱਤੀ ਹੈਗੀ। ਸਾਡਾ ਉਹਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਜੀ, ਦੂਰੋਂ ਦੂਰ ਵੀ ਨਹੀਂ ਕੋਈ।
ਅੱਛਾ, ਫਿਰ ਇਹ ਸਰਕਾਰ ਨੇ ਸ਼ਿਕਾਇਤ, ਮਤਲਬ ਕਾਰਵਾਈ ਜਾਂ ਜਾਂਚ ਦੀ ਕਾਰਵਾਈ ਕਿਉਂ ਵਿੱਢੀ ਇਹਦੇ ਵਿੱਚ ਦਸਤਾਵੇਜ਼ ਸਾਨੂੰ ਨਜ਼ਰ ਆ ਰਹੇ ਨੇ?
ਇਹ ਇੱਕ ਨਾ ਜੀ ਥੋੜ੍ਹਾ ਜਿਹਾ ਕੁਐਸਚਨ ਹੈਗਾ ਕਿ ਇਹ ਕਿੱਧਰੋਂ ਗਲਤ ਕੰਮ ਇਹ ਸ਼ੁਰੂ ਹੋਇਆ, ਕੀ ਹੋਇਆ। ਉਹ ਅਸੀਂ ਸਰਕਾਰ ਨੂੰ ਬੇਨਤੀ ਕੀਤੀ ਹੈਗੀ ਕਿ ਤੁਸੀਂ ਇਹਦੀ ਡੈਪਥ 'ਚ ਜਾ ਕੇ ਇਹਨੂੰ ਇਨਵੈਸਟੀਗੇਟ ਕਰੋ ਕਿ ਇਹ ਗਲਤ ਮੁੱਦਾ ਕਿਸ ਲੈਵਲ ਤੇ ਨਿਕਲਿਆ ਔਰ ਕਿਉਂ ਨਿਕਲਿਆ, ਔਰ ਉਸ ਤੇ ਜੋ ਵੀ ਦੋਸ਼ੀ ਹੈਗੇ ਨੇ ਉਹਨਾਂ ਤੇ ਕਾਰਵਾਈ ਕਰੋ।
ਅੱਛਾ, ਤੇ ਅੱਛਾ, ਇਹ ਵੀ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, Punjab ਸਰਕਾਰ ਹੈ, ਉਹ ਦਿੱਲੀ ਤੋਂ ਚੱਲਦੀ ਹੈ ਤੇ ਰਾਘਵ ਚੱਢਾ ਉਹਦੀ ਨੁਮਾਇੰਦਗੀ ਕਰਦੇ ਨੇ, ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ। ਤੁਹਾਡਾ ਇਸ ਬਾਰੇ ਕੀ ਟੇਕ ਹੈ ਕਹਿਣ ਦਾ?
ਅਗੇਨ ਜੀ, ਮੈਂ ਇਸ ਗੱਲ ਤੇ ਨਹੀਂ ਕਰਨਾ ਚਾਹਾਂਗਾ, ਬਟ ਮੈਂ ਇੱਕ ਗੱਲ ਰੂਟੀਨ 'ਚ ਜ਼ਰੂਰ ਕਵਾਂਗਾ ਕਿ Punjab ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਹੈਗੇ ਨੇ, ਜਿਹੜੇ ਲੋਕਾਂ ਚੋਂ ਚੁਣ ਕੇ ਆਏ ਔਰ ਲੋਕਾਂ ਚੋਂ ਸਰਵੇ ਵੀ ਹੋਇਆ ਕਿ ਮੁੱਖ ਮੰਤਰੀ ਕੌਣ ਹੋਏ, ਉਹਦੇ ਵਿੱਚ ਵੀ ਉਹ ਚੁਣ ਕੇ ਆਏ। ਔਰ ਬਸ 92 ਜਿਹੜੇ ਸਾਡੇ ਐਮਐਲਏ ਸਾਹਿਬਾਨ ਸੀ, ਉਹਨਾਂ ਨੇ ਉਹਨਾਂ ਨੂੰ ਸਰਬਸੰਮਤੀ ਨਾਲ ਚੁਣਿਆ ਔਰ ਉਹ ਬਹੁਤ ਹੀ ਕਾਬਿਲ ਸਿਆਸਤਦਾਨ ਵੀ ਨੇ, ਅੱਛੇ ਇਨਸਾਨ ਵੀ ਨੇ ਔਰ ਆਪਣੀ ਪੂਰੀ ਕਾਬਲੀਅਤ ਨਾਲ ਉਹ ਸਰਕਾਰ ਚਲਾ ਰਹੇ ਨੇ ਔਰ ਬਹੁਤ ਅੱਛੀ ਚਲਾ ਰਹੇ ਨੇ। ਬਾਕੀ ਅਗੇਨ ਉਹੀ ਗੱਲਾਂ ਹੁੰਦੀਆਂ ਨੇ ਜੀ, ਲੋਕਾਂ ਨੇ ਤਾਂ ਕਹਿਣਾ ਹੀ ਹੈਗਾ ਕਿ ਕਿਉਂਕਿ Punjab ਸਰਕਾਰ ਬੜਾ ਅੱਛਾ ਕਰ ਰਹੀ ਹੈ ਤਾਂ ਨੈਚੁਰਲੀ ਕੁਝ ਲੋਕਾਂ ਨੂੰ ਨਹੀਂ ਠੀਕ ਲੱਗਦਾ, ਤੇ ਉਹ ਕੀ ਬੋਲਣ, ਉਹਨਾਂ ਨੂੰ ਬੋਲਣ ਕੋਈ ਮੁੱਦਾ ਹੀ ਨਹੀਂ ਹੈਗਾ ਤੇ ਵਿਚਾਰੇ ਇਹੀ ਬੋਲਣਗੇ।
ਅੱਛਾ, ਤੇ ਆਖਰੀ ਸਵਾਲ ਮੇਰਾ ਬਸ ਇਸ ਦੇ ਵਿੱਚ ਹੈ ਕਿ ਅਗਰ ਮੈਂ ਤੁਹਾਡੇ ਤੋਂ ਪੁੱਛਾਂ ਕਿ Punjab ਲਈ ਤੁਹਾਡੀ ਇੱਕ ਪ੍ਰਾਇਓਰਟੀ ਕੀ ਰਹੇਗੀ ਐਜ਼ ਅ ਰਾਜ ਸਭਾ ਮੈਂਬਰ, ਉਹ ਕੀ ਹੋਏਗੀ?
ਦੇਖੋ, ਪ੍ਰਾਇਓਰਟੀ ਤੇ ਇਹ ਜੀ Punjab ਆਉਣ ਵਾਲੇ 5 ਸਾਲਾਂ 'ਚ, ਜਿਹੜੀ ਇਸ ਸਰਕਾਰ ਦੀ ਟਰਮ ਹੈ ਜਾਂ 6 ਸਾਲਾਂ 'ਚ ਮੇਰੀ ਰਾਜ ਸਭਾ ਦੀ ਟਰਮ ਹੈ, ਇੱਕੋ ਪ੍ਰਾਇਓਰਟੀ ਹੋਏਗੀ ਕਿ Punjab ਪਹਿਲਾਂ ਵਾਂਗੂ ਹਿੰਦੁਸਤਾਨ ਦਾ ਨੰਬਰ 1 ਸਟੇਟ ਬਣੇ, ਹਰ ਚੀਜ਼ ਦੇ ਵਿੱਚ, ਹਰ ਖੇਤਰ ਦੇ ਵਿੱਚ।